ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਮੈਂ ਸਮੀਪ ਸਿੰਘ ਗੁਮਟਾਲਾ FlyAmritsar Initiative ਦੇ ਇੱਕ ਹੋਰ ਜਾਣਕਾਰੀ ਭਰਪੂਰ ਵੀਡੀਓ ਦੇ ਨਾਲ ਹਾਜ਼ਰ ਹਾਂ। ਮੈਂ ਹਾਂ ਇੱਕ ਹੋਰ ਪੰਜਾਬ 'ਚ। ਅਕਸਰ ਤੁਹਾਡੇ ਨਾਲ ਗੱਲ ਕਰਦੇ ਰਹਿੰਦੇ ਹਾਂ ਟੋਰਾਂਟੋ ਦੀ, ਪੰਜਾਬ ਜਿਹੜਾ ਕਿ ਇੰਡੀਆ 'ਚ ਇੱਕ ਹੈ, ਤੇ ਪਰ ਅਸੀਂ ਵਿਦੇਸ਼ਾਂ 'ਚ ਵੀ ਪੰਜਾਬ ਹੁਣ ਬਹੁਤ ਬਣਾਏ ਨੇ। ਉਹ 'ਚ ਟੋਰਾਂਟੋ ਹੋ ਗਿਆ, ਵੈਂਕੂਵਰ ਹੋ ਗਿਆ, ਤੇ ਹੁਣ ਮੈਨੂੰ ਮੌਕਾ ਮਿਲਿਆ ਪਹਿਲੀ ਵਾਰ ਇੱਕ ਹੋਰ ਪੰਜਾਬ 'ਚ ਪਹੁੰਚਣ ਦਾ, ਉਹ ਹੈ ਕੈਲਗਰੀ, ਅਲਬਰਟਾ ਸੂਬਾ, ਪ੍ਰੋਵਿੰਸ ਇੱਥੇ ਕਹਿੰਦੇ ਹਨ। ਤੇ ਇੱਥੇ ਪਹੁੰਚਿਆ ਵਾਂ ਤੇ ਨਾਲ ਹੀ ਇੱਥੇ ਕਿਸੇ ਦੇ ਘਰ ਮੇਰੇ ਰਿਸ਼ਤੇਦਾਰ ਵੀ ਹਨ ਤੇ ਉਹਨਾਂ ਨਾਲ ਗੱਲਬਾਤ ਹੋਈ। ਤੇ ਮੇਰੇ ਨਾਲ ਹਨ ਇਸ ਸਮੇਂ ਗੁਰਵਿੰਦਰ ਸਿੰਘ ਜੀ, ਇਹ ਖੁਦ ਯੂਪੀ ਤੋਂ ਹਨ।
ਹਾਂਜੀ।
ਤੇ ਥੋੜਾ ਜਿਹਾ ਦੱਸੋ ਤੁਸੀਂ ਕਿੱਥੋਂ ਜੇ ਤੇ ਕਿੰਨੇ ਕੁ ਸਾਲ ਹੋ ਗਏ ਇੱਥੇ ਆਏ ਨੂੰ?
ਅਹ ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to ਕੈਲਗਰੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਤੇ ਅਸੀਂ ਪਿੱਛੋਂ ਯੂਪੀ ਤੋਂ ਆ ਤੇ ਸਾਡਾ ਉੱਦਾਂ ਬੈਕਗ੍ਰਾਉਂਡ ਜਿਹੜਾ ਵਾ ਤਰਨਤਾਰਨ ਦਾ ਪੈਂਦਾ ਹੈ। ਤੇ ਅਸੀਂ ਇੱਥੇ ਕੈਲਗਰੀ 'ਚ ਮੈਂ ਆਇਆ ਸੀ ਦੋ ਹਜ਼ਾਰ ਅਠਾਰਾਂ ਸਤੰਬਰ 'ਚ ਤੇ ਆਲਮੋਸਟ ਸੱਤ ਇਅਰਸ ਹੋ ਗਏ।
ਸੱਤ ਸਾਲ ਹੋ ਗਏ।
ਤੇ ਹਾਂਜੀ, ਬਾਕੀ ਪੰਜਾਬੀਆਂ ਦੀ ਗਰੋਥ ਦੀ ਗੱਲ ਕਰੀਏ ਤੇ ਇੱਥੇ ਜਦੋਂ ਦਾ ਮੈਂ ਆਇਆ ਕਾਫੀ ਗਰੋਥ ਵੇਖੀ ਹੈ। ਲਾਸਟ ਦੋ ਤਿੰਨ ਸਾਲਾਂ ਤੋਂ ਕਾਫੀ ਪੰਜਾਬੀ ਵਧੇ ਨੇ। ਪਹਿਲਾਂ ਵੀ ਸੀ, ਜਦੋਂ ਹੁੰਦੇ ਸੀ ਉਦੋਂ ਬਹੁਤ ਘੱਟ ਦਿਖਦੇ ਸੀ, ਲੇਕਿਨ ਹੁਣ
ਸੋ ਅਸੀਂ ਗੱਲ ਕਰ ਰਹੇ ਹਾਂ, ਇਹਨਾਂ ਨੇ ਦੱਸਿਆ ਕਿ ਤਕਰੀਬਨ ਸੱਤ ਸਾਲ ਹੋ ਗਏ ਤੇ ਤੁਹਾਨੂੰ ਕੋਈ ਗਰੋਥ ਦੇਖੀ। ਖੁਦ ਯੂਪੀ ਤੋਂ ਹਮੇਸ਼ਾ ਦਿੱਲੀ ਜਾਂਦੇ ਰਹੇ, ਹੁਣ ਕਹਿੰਦੇ ਕਿ ਤੁਹਾਡਾ ਸਹੁਰਾ ਘਰ ਹੁਣ ਅੰਮ੍ਰਿਤਸਰ ਹੋ ਗਿਆ, ਅੰਮ੍ਰਿਤਸਰ, ਫਿਰ ਮੁੜ ਯੂਪੀ ਤੋਂ ਅੰਮ੍ਰਿਤਸਰ ਵੱਲ ਤੁਸੀਂ ਹੋ ਗਏ ਜੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਦੇਖਿਆ ਤੇ ਪੋਪੂਲੇਸ਼ਨ ਵੱਧਦੀ ਹੋਈ ਪੰਜਾਬੀ, ਪਰ ਹਾਲ ਹੀ ਵਿੱਚ ਤੁਹਾਨੂੰ ਅੰਮ੍ਰਿਤਸਰ ਜਾਣ ਦਾ ਮੌਕਾ ਮਿਲਿਆ।
ਹਾਂਜੀ।
ਤੇ ਥੋੜਾ ਜਿਹਾ ਆਪਾਂ ਐਕਸਪੀਰੀਅੰਸ ਸ਼ੇਅਰ ਕਰਨਾ ਹੈ। ਸਾਨੂੰ ਕੈਲਗਰੀ ਤੋਂ ਵੀ ਲੋਕ ਕਹਿੰਦੇ ਰਹਿੰਦੇ ਸਿੱਧੀ ਫਲਾਈਟ ਸ਼ੁਰੂ ਹੋਵੇ ਅੰਮ੍ਰਿਤਸਰ, ਉਹਦੇ ਲਈ ਡਿਮਾਂਡ ਕਰੋ, ਜਿਸ ਤਰ੍ਹਾਂ FlyAmritsar Initiative ਵੱਲੋਂ ਅਸੀਂ ਕਰਦੇ ਰਹਿੰਦੇ ਹਾਂ। ਪਰ ਤੁਸੀਂ ਹੁਣ ਪਿੱਛੇ ਜੇ ਅੰਮ੍ਰਿਤਸਰ ਗਏ ਜੇ ਪਹਿਲੀ ਵਾਰ, ਤੇ ਥੋੜਾ ਜਿਹਾ ਦੱਸੋ ਕਦੋਂ ਗਏ ਤੇ ਕਿਵੇਂ ਹੀ ਜਾਣਾ ਹੋਇਆ ਤੇ ਕਿਉਂ ਅੰਮ੍ਰਿਤਸਰ ਗਏ?
ਹਾਂਜੀ। ਅ, ਜਦੋਂ ਦਾ ਮੇਰੀ ਮੈਰਿਜ ਹੋਈ ਅੰਮ੍ਰਿਤਸਰ, ਉਦੋਂ ਦਾ ਅ, ਅਸੀਂ ਦੋ ਵਾਰੀ ਹੋ ਕੇ ਆਏ ਅੰਮ੍ਰਿਤਸਰ। ਤੇ ਪਹਿਲੀ ਵਾਰ ਗਏ ਸੀ ਅਸੀਂ ਵਾਇਆ ਦਾ ਫਲਾਈਟ ਕੇ ਐਲ ਕੇ ਐਲ ਐਮ ਤੋਂ ਤੋਂ ਤੇ ਲਾਸਟ ਈਅਰ ਜਿਹੜਾ ਗਏ ਸੀ ਅਸੀਂ ਕਤਰ ਤੋਂ।
ਕੇ ਐਲ ਐਮ ਤੋਂ। ਇਸ ਸਾਲ ਗਏ ਜਨਵਰੀ ਚ ਤੁਸੀਂ?
ਅ, ਇਹ- ਹਾਂਜੀ, ਇਸ ਸਾਲ ਜਨਵਰੀ 'ਚ ਅ, ਅ, ਕਤਰ ਤੋਂ ਤੇ ਕਤਰ ਤੋਂ
ਕਤਰ ਇੱਥੋਂ ਚੱਲਦੀ ਹੈ ਕੈਲਗਰੀ?
ਹਾਂਜੀ, ਕ ਬਹੁਤ ਘੱਟ ਫਲਾਈਟਾਂ ਉਹ ਥਰੂ ਆਪਣਾ ਸਿਐਟਲ ਤੋਂ ਹੁੰਦੀਆਂ, ਬਟ ਜਿੰਨਾ ਕੋ ਜਿੱਦਾਂ ਆਪਣਾ ਅਮਰੀਕਾ ਦਾ ਵੀਜ਼ਾ ਨਹੀਂ ਹੁੰਦਾ, ਉਹਨਾਂ ਨੂੰ ਅ, ਦਿੱਕਤ ਹੋ ਜਾਂਦੀ ਹੈ।
ਸੈਟਲ। ਤੁਸੀਂ ਤੁਸੀਂ ਫਿਰ ਕਿਹੜੇ ਰੂਟ ਥਾਣੀ ਗਏ ਸੀ?
ਅ, ਸਾਨੂੰ ਕਦੀ ਕਦੀ ਫਲਾਈਟ ਮਿਲ ਜਾਂਦੀ ਹੈ, ਜਿੱਦਾਂ ਇੱਥੋਂ ਕੈਲਗਰੀ ਟੂ ਮੌਂਟਰੀਅਲ ਜਾਂ ਟੋਰਾਂਟੋ, ਫਿਰ ਉੱਥੋਂ ਦੋਹਾ ਤੇ ਦੋਹਾ ਤੋਂ ਬ- ਅੰਮ੍ਰਿਤਸਰ, ਲੇਕਿਨ ਉਹ ਲੰਬਾ ਹੋ ਜਾਂਦਾ ਰਾਹ ਕਾਫੀ।
ਦੋਹਾ ਤੋਂ ਅੰਮ੍ਰਿਤਸਰ। ਹੂੰ ਹੂੰ ਸੋ ਤੁਹਾਡਾ ਹੁਣ ਤੁਸੀਂ ਜਦੋਂ ਗਏ ਵੈਸਟ ਜੈਟ ਤੇ ਕੈਲਗਰੀ ਤੋਂ ਟੋਰਾਂਟੋ, ਟੋਰਾਂਟੋ ਤੋਂ ਦੋਹਾ ਤੇ ਦੋਹਾ ਤੋਂ ਅੰਮ੍ਰਿਤਸਰ, ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ। ਹਾਂਜੀ। ਹਾਂਜੀ।
ਐਕਸਪੀਰੀਅੰਸ ਵਧੀਆ ਸੀ, ਬਟ ਉਹੀ ਮੈਂ ਗੱਲ ਕੀਤੀ ਕਿ ਲੰਬੀ ਫਲਾਈਟ ਹੋ ਜਾਂਦੀ ਹੈ, ਕਿਉਂਕਿ ਸਾਨੂੰ ਡਾਇਰੈਕਟ ਫਲਾਈਟ ਨਹੀਂ ਮਿਲਦੀ ਜਾਂ ਇੱਕ ਸਟੇ ਹੋ ਗਿਆ ਜਾਂ ਜਿੱਦਾਂ ਮਤਲਬ।
ਪਰ ਜੇ ਤੁਸੀਂ ਦਿੱਲੀ ਜਾਓ ਤੇ ਦਿੱਲੀ ਤੋਂ ਫਿਰ ਤੁਹਾਨੂੰ ਆਉਣਾ ਪੈਣਾ ਸੀ, ਤੇ ਫਿਰ ਕਿੰਨਾ ਕੁ ਫਰਕ ਪੈਣਾ ਸੀ?
ਦਿੱਲੀ ਨੂੰ ਵੀ ਅਗਰ ਅਸੀਂ ਦਿੱਲੀ ਨੂੰ ਵੀ ਫਲਾਈਟ ਲਈਏ ਤਾਂ ਵੀ ਆਲਮੋਸਟ ਦੋ ਸਾਨੂੰ ਸਟਾਪ ਜਿਹੜੇ ਆ ਜ਼ਿਆਦਾਤਰ ਲੈ ਪੈ ਜਾਂਦੇ ਆ।
ਓਨਾ ਹੀ ਤੁਹਾਨੂੰ ਪੈ ਜਾਂਦੇ ਨੇ। ਤੇ ਇੱਥੋਂ ਤੁਸੀਂ ਵੈਸਟ ਜੈਟ ਤੇ ਟੋਰਾਂਟੋ ਪਹੁੰਚੇ, ਟੋਰਾਂਟੋ ਤੋਂ ਦੋਹਾ ਤੇ ਦੋਹਾ ਤੋਂ ਅੰਮ੍ਰਿਤਸਰ।
ਹਾਂਜੀ।
ਤੇ ਜਦੋਂ ਤੁਸੀਂ ਗਏ ਜਨਵਰੀ ਚ, ਉਦੋਂ ਧੁੰਦ ਬੜੀ ਹੁੰਦੀ ਹੈ, ਤੇ ਤੁਸੀਂ ਉਹਦਾ ਕੋਈ ਐਕਸਪੀਰੀਅੰਸ ਤੁਹਾਡਾ ਕੋਈ ਉਦੋਂ ਧੁੰਦ ਕਰਕੇ ਤੁਹਾਡਾ ਜਹਾਜ਼ ਲੈਂਡ ਨਹੀਂ ਹੋਇਆ ਜਾਂ ਧੁੰਦ ਸੀਗੀ ਉਦੋਂ ਅੰਮ੍ਰਿਤਸਰ?
ਉਦੋਂ ਧੁੰਦ, ਉਦੋਂ ਮੌਸਮ ਥੋੜ੍ਹਾ ਜਿਹਾ ਮੈਨੂੰ ਲੱਗਦਾ ਖਰਾਬ ਸੀ। ਸਵੇਰੇ ਅਸੀਂ ਪੰਜ ਕੁ ਵਜੇ ਦੇ ਅਰਾਊਂਡ ਪਹੁੰਚੇ ਸੀ ਅਤੇ ਉਦੋਂ ਧੁੰਦ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ ਸੀ,
ਆਪਣਾ ਜਦੋਂ ਮੇਰੇ ਆਪਣਾ ਸਾਨੂੰ ਫਲਾਈਟ, ਕਿਉਂਕਿ ਮੇਰੀ ਵਾਈਫ ਪਹਿਲਾਂ ਗਏ ਹੋਏ ਸੀ, ਇਹ ਜਦੋਂ ਲੈਣ ਆਏ ਸਾਨੂੰ ਅਤੇ ਉਦੋਂ ਧੁੰਦ ਬਹੁਤ ਜ਼ਿਆਦਾ ਇਹਨਾਂ ਨੂੰ, ਅਤੇ ਇਹ ਸੋਚ ਰਹੇ ਸੀ ਕਿ ਇਹ ਜਹਾਜ਼ ਲੈਂਡ ਨਹੀਂ ਕਰਨਾ।
ਜਹਾਜ਼ ਲੈਂਡ ਨਹੀਂ ਕਰਨਾ, ਕਿਉਂਕਿ ਕਦੀ ਕਦੀ ਮੁਸ਼ਕਲ ਆਉਂਦੀ ਹੈ ਵਿਜ਼ਿਬਿਲਿਟੀ ਦੀ।
ਹਾਂਜੀ, ਕਿਉਂਕਿ ਸਾਡੇ ਤੋਂ ਬਾਅਦ ਜਿਹੜਾ ਜਹਾਜ਼ ਸੀ ਉਹ ਉਹਨਾਂ ਨੇ ਡਾਇਵਰਟ ਕਰਤਾ ਸੀ ਦੂਜੀ ਜਗ੍ਹਾ, ਸਾਡਾ ਨਹੀਂ ਹੋਇਆ ਕਿਉਂਕਿ ਘੁੰਮਦਾ ਰਿਹਾ ਸੀ ਕਾਫੀ, ਲਗਭਗ ਮੈਨੂੰ ਲੱਗਦਾ ਦਸ ਮਿੰਟ ਤੇ ਉੱਤੇ ਘੁੰਮਦਾ ਰਿਹਾ।
ਪਰ ਤੁਹਾਡਾ ਨਹੀਂ ਹੋਇਆ, ਪਰ ਤੁਹਾਡਾ ਘੁੰਮਦਾ ਰਿਹਾ ਉੱਪਰ ਜਹਾਜ਼,
ਬਾਅਦ ਵਿੱਚ ਜਦੋਂ ਉਹ ਰਨਵੇ 'ਤੇ ਆਇਆ, ਰਨਵੇ 'ਤੇ ਵੀ ਕਾਫੀ ਦੇਰ ਉਹ ਘੁਮਾਉਂਦੇ ਰਹੇ।
ਪਰ ਤੁਹਾਨੂੰ ਆਲੇ ਦੁਆਲੇ ਕੁਝ ਨਜ਼ਰ ਨਹੀਂ ਆਇਆ ਧੁੰਦ ਤੋਂ।
ਕੁਛ ਨਹੀਂ, ਸਾਨੂੰ ਸਾਨੂੰ ਤਾਂ ਇਹ ਲੱਗ ਰਿਹਾ ਸੀ ਪਤਾ ਨਹੀਂ ਕਿਉਂ ਇਹ ਘੁਮਾ ਰਹੇ ਸਾਨੂੰ। ਜਦੋਂ ਥੱਲੇ ਉਤਰੇ ਉਦੋਂ ਪਤਾ ਚੱਲਿਆ ਕਿ ਹਾਂ ਵੀ ਨਹੀਂ।
ਸੋ ਇਹ ਮੈਂ ਦੱਸਣਾ ਚਾਹਾਂਗਾ ਕਿ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਹਾਲੇ ਵੀ ਕਈ ਤੇ ਸੋਚਦੇ ਨੇ, ਮੈਂ ਵੀ ਏਅਰਪੋਰਟ ਤੇ ਕੰਮ ਕਰਦਾ ਹਾਂ, ਪਰ ਉਹ ਹਾਲੇ ਵੀ ਕਮੈਂਟ ਵਿੱਚ ਲਿਖੀ ਜਾਂਦੇ ਨੇ, ਜਾਂ ਕੋਈ ਇੰਟਰਵਿਊ ਵੀ ਕਰੀਏ ਜਾਂ ਮੈਂ ਖੁਦ ਵੀ ਇੰਟਰਵਿਊ ਦੇ ਰਿਹਾ ਹੋਵਾਂ ਤੇ ਸਵਾਲ ਇਹੀ ਆਉਂਦਾ ਜੀ ਕਿ ਅੰਮ੍ਰਿਤਸਰ ਧੁੰਦ ਵਿੱਚ ਜਹਾਜ਼ ਲੈਂਡ ਨਹੀਂ ਹੁੰਦੇ, ਉੱਥੇ ਇਹ ਫੈਸਿਲਿਟੀਆਂ ਨਹੀਂ ਹੈਗੀਆਂ, ਹੋਰ ਨਹੀਂ ਹੈਗੀਆਂ। ਪਰ ਗੁਰਵਿੰਦਰ ਸਿੰਘ ਜੀ ਨੇ ਹੁਣੇ ਦੱਸਿਆ ਕਿ ਜਦੋਂ ਇਹ ਗੱਡੀ 'ਚ ਬੈਠੇ ਨੇ ਘਰ ਜਾਣ ਲਈ ਤੇ ਕੋਈ ਅਗਲੀ ਗੱਡੀ ਵਿੱਚ ਨਜ਼ਰ ਨਹੀਂ ਸੀ ਆ ਰਹੀ, ਪਰ ਜਹਾਜ਼ ਤੁਹਾਡਾ ਲੈਂਡ ਕਰ ਗਿਆ।
ਹਾਂਜੀ ਹਾਂਜੀ
ਉਹ ਤਾਂ ਕੀਤਾ ਗੁਰਵਿੰਦਰ ਸਿੰਘ ਜੀ, ਉੱਥੇ ਅੰਮ੍ਰਿਤਸਰ ਕੈਟ ਥ੍ਰੀ ਬੀ ਸਿਸਟਮ ਲੱਗਾ ਜਿਹੜਾ ਪੰਜਾਹ ਮੀਟਰ ਤੱਕ ਦੀ ਦੂਰੀ ਜੇ ਨਜ਼ਰ ਆਂਦਾ, ਪੰਜਾਹ ਮੀਟਰ ਤੱਕ ਨਜ਼ਰ ਆਂਦਾ ਰਵੇ ਨਾ, ਤੇ ਜਹਾਜ਼ ਫਿਰ ਲੈਂਡ ਹੋ ਸਕਦੇ ਨੇ।
ਹਾਂਜੀ ਹਾਂਜੀ ਓਕੇ
ਪਰ ਹੁਣ ਕਈ ਪੰਜਾਬੀ ਕਹਿ ਦਿੰਦੇ ਜੀ ਕਿ ਅੰਮ੍ਰਿਤਸਰ ਲੈਂਡ ਨਹੀਂ ਕਰਾਉਂਦੇ, ਦਿੱਲੀ ਉੱਥੇ ਲੈਂਡ ਹੋ ਜਾਂਦੇ ਨੇ। ਪਰ ਤੁਹਾਡਾ ਉਦੋਂ ਤੁਸੀਂ ਕਹਿ ਰਹੇ ਤੁਹਾਨੂੰ ਅਗਲੀ ਕਾਰ ਨਜ਼ਰ ਨਹੀਂ ਸੀ ਆਉਂਦੀ, ਪਰ ਫਿਰ ਵੀ ਜਹਾਜ਼ ਲੈਂਡ।
ਹਾਂਜੀ ਹਾਂਜੀ।
ਤੇ ਜਦੋਂ ਅੰਮ੍ਰਿਤਸਰ ਪਹੁੰਚੇ ਤੁਸੀਂ ਤੇ ਇਮੀਗ੍ਰੇਸ਼ਨ ਜਾਂ ਕਸਟਮ ਜਾਂ ਕੋਈ ਹੋਰ ਤੁਹਾਡੇ ਕੋਲ ਪੋਰਟਰ ਕੋਲ ਨਹੀਂ ਆ ਕੇ ਕੋਈ ਹੈਲਪ ਚਾਹੀਦੀ, ਕੋਈ ਨੇ ਤੁਹਾਨੂੰ ਸਵਾਲ ਜਵਾਬ ਨਹੀਂ ਕੀਤਾ?
ਨਹੀਂ, ਸਾਨੂੰ ਇਮੀਗ੍ਰੇਸ਼ਨ 'ਤੇ ਕੋਈ ਐਡੀ ਕੋਈ ਦਿੱਕਤ ਨਹੀਂ ਆਈ, ਕਿਉਂਕਿ ਜਦੋਂ ਦਿੱਲੀ ਵੀ ਮੈਂ ਅਗਰ ਵੇਖਾਂ, ਜਦੋਂ ਉੱਥੋਂ ਫਲਾਈਟ ਫੜੀ ਦੀ ਹੈ, ਬਹੁਤ ਤੰਗੀ ਆਉਂਦੀ ਹੈ, ਮਤਲਬ ਕਿ ਉਹ ਪਰੇਸ਼ਾਨੀ ਕਰਦੇ ਕਿ ਹਾਂ ਵੀ ਇਹਦੇ ਕੋਲ ਹੈਲਪ ਲੈ ਲਓ, ਉਹਦੇ ਕੋਲ।
ਹੂੰ ਹੂੰ
ਲੇਕਿਨ ਉੱਥੇ ਥੋੜ੍ਹਾ ਜਿਹਾ ਜਿਹੜਾ ਇਨਵਾਇਰਮੈਂਟ ਹੀ ਆ, ਉੱਥੇ ਜੋ ਵੀ ਕੰਮ ਕਰਦੇ ਸੀ ਇੰਪਲੋਈ ਸੀ, ਉਹ ਬਹੁਤ ਹੈਲਪਫੁਲ ਸੀ। ਕੋਈ ਮੱਥੇ 'ਤੇ ਵੱਟ ਨਹੀਂ ਕਿ ਹਾਂ ਵੀ ਤੁਸੀਂ ਇੱਧਰ ਨੂੰ ਕਿਉਂ ਆ ਗਏ, ਲੇਕਿਨ ਉਹ ਮੋਸਟ welcome ਕਰਦੇ ਸੀ। ਵਧੀਆ, ਸਾਨੂੰ ਕੋਈ ਦਿੱਕਤ ਨਹੀਂ ਆ, ਕੋਈ ਮਤਲਬ ਕੋਈ ਪਰੇਸ਼ਾਨੀ ਨਹੀਂ ਉੱਥੇ ਹੋਈ ਜਦੋਂ ਲੈਣ।
ਕੋਈ ਪਰੇਸ਼ਾਨੀ ਨਹੀਂ, ਕੋਈ ਕਸਟਮ ਕੋਈ ਆਇਆ ਤੰਗ ਕਰਨ ਲਈ ਤੁਹਾਨੂੰ ਨਹੀਂ ਆ, ਜਲਦੀ ਬਾਹਰ ਆ ਗਏ।
ਨਹੀਂ ਕੋਈ ਨਹੀਂ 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 ਨਹੀਂ।
ਸੋ ਮੈਂ ਦੱਸ ਦਵਾਂ, ਹੈਗੀ ਮੇਰੀ ਰਿਸ਼ਤੇਦਾਰੀ ਆ, ਪਰ ਨਾ ਹੀ ਮੈਂ ਏਅਰਪੋਰਟ ਤੇ ਕੰਮ ਕਰਦਾ, ਨਾ ਹੀ ਮੇਰੀ ਕੋਈ ਵਾਕਫੀਅਤ ਬਹੁਤੀ, ਨਾ ਹੀ ਅਸੀਂ ਕੋਈ ਦੱਸਿਆ ਸੀ ਕਿ ਇਮੀਗ੍ਰੇਸ਼ਨ ਵਾਲੇ ਜਾਂ ਕੋਈ ਇਹਨਾਂ ਨੂੰ ਘਰ ਬਾਹਰ ਲੈ ਜਾਣ। ਪਰ ਜੇ ਮੰਨ ਲਈਏ ਗੁਰਵਿੰਦਰ ਜੀ ਕਿ ਤੁਹਾਨੂੰ ਇਮੀਗ੍ਰੇਸ਼ਨ ਵਾਲੇ ਔਖੇ ਹੋ ਕੇ ਕੋਈ ਸਵਾਲ ਕਰਦੇ ਜਾਂ ਕਸਟਮ ਵਾਲੇ ਤੁਹਾਡਾ ਬੈਗ ਖੁਲਵਾ ਲੈਂਦੇ, ਤੇ ਤੁਸੀਂ ਦੱਸਿਆ ਕਿ ਤੁਹਾਨੂੰ ਦਿੱਲੀ ਵੀ ਕਰ ਕਰ ਚੁੱਕੇ ਨੇ, ਪਰ ਜੇ ਤੁਹਾਡਾ ਬਹੁਤ ਮਾੜਾ ਐਕਸਪੀਰੀਅੰਸ ਦਿੱਲੀ ਹੋਵੇ ਤੇ ਤੁਹਾਡੇ ਲਈ, ਤੁਸੀਂ ਯੂਪੀ ਤੋਂ ਜੇ, ਪਰ ਤੁਹਾਨੂੰ ਫਿਰ ਵੀ ਦਿੱਲੀ ਜਾਣਾ ਪਏਗਾ, ਠੀਕ ਹੈ ਨਾ?
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ
ਇੱਕ ਸਵਾਲ ਮੈਂ ਤੁਹਾਡੇ ਨਾਲ ਕਰਨਾ ਚਾਹਾਂਗਾ। ਸਾਡੇ ਬਹੁਤ ਪੰਜਾਬੀ ਮੇਰੇ ਨਾਲ ਜਿਹੜੇ ਫੋਲੋ ਵੀ ਕਰਦੇ ਨੇ, ਲੋਕੀ ਸਵਾਲ ਪੁੱਛਦੇ ਜੀ ਮੇਰਾ ਸਮਾਨ ਖੁਲਵਾ ਲਿਆ ਕਿ ਅਸੀਂ ਅੰਮ੍ਰਿਤਸਰ ਜਾਣਾ ਹੀ ਨਹੀਂ ਹੁਣ।
ਹਾਂਜੀ
ਹੁਣ ਤੁਹਾਡਾ ਇਹੋ ਜਿਹਾ ਐਕਸਪੀਰੀਅੰਸ ਇੰਨਾ ਮਾੜਾ ਦਿੱਲੀ ਹੋਵੇ ਤੇ ਫਿਰ ਤੁਸੀਂ ਕਦੀ ਇਹ ਕਹਿੰਦੇ ਜੇ ਕਿ ਅਸੀਂ ਦਿੱਲੀ ਨਹੀਂ ਜਾਣਾ?
ਨਹੀਂ, ਸਾਨੂੰ ਹੁਣ ਜਿਹੜਾ ਅਗਰ ਉੱਥੇ ਸਾਨੂੰ ਉਹ ਕਨਵੀਨੀਅੰਟ ਪੈਂਦਾ, ਲਾਗੇ ਪੈਂਦਾ, ਅਸੀਂ ਫਿਰ ਸਾਨੂੰ ਮਜਬੂਰੀ 'ਚ ਉੱਥੇ ਜਾਣਾ ਪੈਂਦਾ। ਲੇਕਿਨ ਮੈਨੂੰ ਮੈਨੂੰ ਖੁਦ ਨਹੀਂ ਸਮਝ ਲੱਗਦੀ, ਮੈਂ ਕਈ ਵਾਰ ਗੱਲ ਕਰਦਾ ਹੁੰਦਾ ਸੀ ਕਿ ਅਗਰ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਫਲਾਈਟਾਂ ਹੈਗੀਆਂ, ਆਪਾਂ ਨੂੰ ਸਾਰਾ ਕੁਝ ਸਹੂਲਤਾਂ ਹੈਗੀਆਂ, ਆਪਾਂ ਕਿਉਂ ਨਹੀਂ ਜਾਂਦੇ? ਵੈਸੇ ਵੀ ਅਗਰ ਉਹ ਕਸਟਮ ਵਾਲੇ ਤੁਹਾਡਾ ਬੈਗ ਖੁਲਵਾਉਂਦੇ ਆ, ਕੁਛ ਵੀ ਕਰਦੇ ਆ, ਉਹ ਉਹਨਾਂ ਦੀ ਡਿਊਟੀ ਆ, ਉਹ ਆਪਣੀ ਜ਼ਿੰਮੇਵਾਰੀ ਆਪਣੀ ਨਿਭਾ ਰਹੇ।
ਤੁਸੀਂ ਹਾਂ, ਤੁਸੀਂ ਗਲਤ ਸਮਾਨ ਤੇ ਲੈ ਕੇ ਨਹੀਂ ਗਏ ਤੁਸੀਂ ਕੋਈ
ਹਾਂਜੀ, ਤੁਸੀਂ ਗਲਤ ਸਮਾਨ ਤੇ ਨਹੀਂ ਲੈ ਕੇ ਗਏ। ਉਹ ਅਗਰ ਤੁਹਾਨੂੰ ਡਰ, ਤੁਹਾਨੂੰ ਆਪਣਾ ਟੈਨਸ਼ਨ ਤਾਂ ਹੋਊਗੀ ਅਗਰ ਤੁਹਾਡੇ 'ਚ ਕੋ ਕੋਈ ਖੁਦ ਕੋ ਕੋਈ ਗਲਤ ਗਲਤ ਹੋਊਗੀ।
ਕੋਈ ਕੋਈ ਚੀਜ਼ ਹੋਵੇ ਕੋਈ, ਹਾਂ। ਪਰ ਕਈ ਵਾਰੀ ਮੁਸ਼ਕਲਾਂ ਜ਼ਰੂਰ ਆਉਂਦੀਆਂ ਨੇ, ਤੁਹਾਨੂੰ ਪਤਾ ਜਿਸ ਤਰ੍ਹਾਂ ਦਿੱਲੀ ਵਿੱਚ ਵੀ ਵੀਲ ਚੇਅਰ ਵਾਲੇ ਪੈਸੇ ਮੰਗਣ ਲੱਗ ਪੈਂਦੇ ਨੇ, ਅੰਮ੍ਰਿਤਸਰ ਵੀ ਮੰਗਦੇ ਨੇ, ਜੋ ਜੋ ਕਈ ਮੈਨੂੰ ਦੱਸਦੇ ਨੇ।
ਹਾਂਜੀ ਹਾਂਜੀ ਹਾਂਜੀ
ਸੋ ਇਹਨਾਂ ਦੇ ਮੁਸ਼ਕਲਾਂ ਤੇ ਆਉਂਦੀਆਂ ਰਹਿੰਦੀਆਂ, ਪਰ ਤੁਹਾਨੂੰ ਕੋਈ ਟੋਰਾਂਟੋ ਤੋਂ ਦੋਹਾ ਫਲਾਈਟ ਤੁਹਾਡੀ ਬਿਲਕੁਲ ਠੀਕ ਰਹੀ, ਉਸ ਤੋਂ ਦੋਹਾ ਤੋਂ ਫਿਰ ਤੁਸੀਂ ਅੰਮ੍ਰਿਤਸਰ ਪਹੁੰਚੇ ਤੇ ਭਵਿੱਖ ਵਿੱਚ ਵੀ ਤੁਸੀਂ ਇਹੋ ਹੀ।
ਹਾਂਜੀ ਹਾਂਜੀ
ਪਰ ਇੱਕ ਹੋਰ ਗੱਲ ਬਿਫੋਰ ਮੈਂ ਉੱਥੇ ਜਾਵਾਂ, ਟਿਕਟਾਂ ਦਾ ਕਿਸ ਤਰ੍ਹਾਂ ਸੀ? ਕਹਿੰਦੇ ਨੇ ਕਿ ਅੰਮ੍ਰਿਤਸਰ ਦੀਆਂ ਟਿਕਟਾਂ ਮਹਿੰਗੀਆਂ ਹੋ ਜਾਂਦੀਆਂ ਨੇ। ਆਪਾਂ ਇਸ ਤੋਂ ਪਹਿਲਾਂ ਵੀ ਗੱਲ ਕਰ ਰਹੇ ਸੀ, ਪਰ ਤੁਹਾਡਾ ਕੀ ਖਿਆਲ ਹੈ ਜੇ ਤਿੰਨ ਸੌ ਤੋਂ ਪੰਜ ਸੌ ਡਾਲਰ ਵੀ ਟਿਕਟ ਕਈ ਵਾਰੀ ਮਹਿੰਗੀ ਹੁੰਦੀ ਹੈ, ਤੇ ਜੇ ਦੋ ਜੀਆਂ ਨੇ ਜਾਣਾ ਹੋਇਆ ਤੇ ਫਿਰ ਹਜ਼ਾਰ ਡਾਲਰ ਵੀ ਹੋ ਜਾਂਦਾ ਹੈ, ਤੇ ਕੀ ਤੁਸੀਂ ਫਿਰ ਵੀ ਸਟਿਲ ਅੰਮ੍ਰਿਤਸਰ ਪ੍ਰੈਫਰ ਕਰੋਗੇ?
ਹਾਂਜੀ ਹੂੰ ਹਾਂਜੀ ਹਾਂਜੀ ਕਿਉਂਕਿ ਇੱਕ ਤੇ ਚੀਜ਼ ਇਹ ਹੈ ਨਾ ਕਿ ਸਾਡਾ ਜਿੱਦਾਂ ਮੇਰਾ ਸਹੁਰਾ ਪਰਿਵਾਰ ਥੋੜ੍ਹੀ ਦੂਰ ਤੇ ਰਹਿੰਦਾ ਅੰਮ੍ਰਿਤਸਰ ਤੋਂ, ਅਗਰ ਉਦੋਂ
ਪਰ ਨਹੀਂ, ਤੁਸੀਂ ਦਿੱਲੀਓਂ ਬਾਈ ਬੱਸ ਵੀ ਆ ਸਕਦੇ ਹੋ। ਕਹਿੰਦੇ ਜੀ ਪੰਜ ਸੌ ਡਾਲਰ ਬਚ ਜਾਂਦਾ,
ਬਸ ਫਿਰ ਚੱਕਰ ਤੇ ਉਹੀ ਪੈ ਗਿਆ ਕਿ ਉਹਨਾਂ ਟਾਈਮ ਜਿਹੜਾ ਵਾ ਵੱਧ ਜਾਣਾ ਤੁਹਾਡਾ, ਤੁਸੀਂ ਪੱਚੀ ਘੰਟੇ ਤੀਹ ਘੰਟੇ ਜਿਹੜਾ ਟਰੈਵਲ ਕਰਕੇ ਆਏ ਹੋ, ਫਿਰ ਜਿਹੜਾ ਵਾ ਉਹਨਾਂ ਟਾਈਮ ਲਿਮਟਿਡ ਟਾਈਮ ਲਈ ਆਪਾਂ ਜਾਂਦੇ ਹਾਂ, ਫਿਰ ਪੰਜ ਸੱਤ ਘੰਟੇ ਜਿਹੜੇ ਉੱਥੇ ਵੀ ਖਰਾਬ ਕਰ ਦੋ, ਬਾਅਦ 'ਚ ਜਿਹੜੀ ਰੈਸਟ ਤੁਹਾਡੀ ਜਿਹੜੀ ਉਹ ਵੀ ਨਾ ਪੂਰੀ ਹੋਵੇ।
ਦਸ ਘੰਟੇ ਲੱਗ ਗਏ
I think ਅਗਰ ਦੋ ਤਿੰਨ ਸੌ ਡਾਲਰ ਜਾਂ ਤਿੰਨ ਸੌ ਡਾਲਰ ਦਾ ਕੋਈ ਫਰਕ ਪੈਂਦਾ ਵਾ ਤੇ ਉਹਦੇ ਨਾਲ ਕੋਈ ਐਡਾ ਮੈਟਰ ਨਹੀਂ, ਕਿਉਂਕਿ ਤੁਹਾਨੂੰ ਸਹੂਲਤ ਵੀ ਮਿਲਦੀ, ਤੁਸੀਂ ਆਪਣਾ ਘਰ ਪਹੁੰਚ ਰਹੇ ਹੋ। ਅਗਰ ਤੁਹਾਡਾ ਘਰ ਜਿੱਦਾਂ ਥੋੜ੍ਹੀ ਦੂਰ ਹੀ ਹੈ, ਜਿੱਦਾਂ ਅਗਰ ਤੁਸੀਂ ਜਲੰਧਰ ਵੀ ਰਹਿੰਦੇ ਆ, ਥੋੜ੍ਹੀ ਹੋਰ ਅੱਗੇ ਵੀ ਰਹਿੰਦੇ, ਤਾਂ ਵੀ ਤੁਹਾਡੇ ਲਈ ਉਹ ਠੀਕ ਆ। ਬਟ ਕਈ ਜਿਹੜੇ ਆ ਉੱਥੋਂ ਸੌ ਕਿਲੋਮੀਟਰ ਦਾ ਇੱਧਰ ਅੰਮ੍ਰਿਤਸਰ ਨੂੰ ਛੱਡ ਕੇ ਉਹ ਦਿੱਲੀ ਵੱਲ ਨੂੰ ਜਾਂਦੇ, ਮੈਨੂੰ ਉਹਨਾਂ ਦੀ ਸਮਝ।
ਦਿੱਲੀ ਵੱਲ ਨੂੰ ਜਾਂਦੇ ਕਾਫੀ,
ਸਾਨੂੰ ਦਿੱਲੀ ਤੋਂ ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ ਪੈਂਦਾ ਘਰ ਯੂਪੀ ਤੋਂ, ਤੇ ਸਾਨੂੰ ਪਤਾ ਕਿ ਉਹ ਟਰੈਵਲ ਕਰਨਾ ਵੀ ਔਖਾ ਲੱਗਦਾ ਸਾਨੂੰ।
ਯੂਪੀ ਤੋਂ।
ਤੇ ਅਗਰ ਸਾਨੂੰ ਅਗਰ ਲਖਨਊ ਜਿੱਦਾਂ ਆਪਣਾ ਇੰਟਰਨੈਸ਼ਨਲ ਫਲਾਈਟ ਹੋ ਜੇ ਜਾਂ ਪੈਂਦਾ ਸਾਨੂੰ, ਉਹ ਵੀ ਦੂਰ ਆ, ਲੇਕਿਨ ਉਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਹੋ ਜਾਊਗਾ, ਅਸੀਂ ਤਾਂ ਵੀ ਸੋਚਾਂਗੇ ਕਿ ਹਾਂ ਵੀ ਅਗਰ ਲਖਨਊ ਲਾਗੇ ਪੈਂਦਾ ਤਾਂ ਅਸੀਂ ਉੱਧਰ ਨੂੰ ਜਾਈਏ, ਕਿਉਂਕਿ ਸਾਡੇ ਜਿਹੜਾ ਉਹ ਘਰ 'ਚ ਆ ਜਾਣਾ।
ਹਾਂ, ਉੱਥੇ ਇੰਟਰਨੈਸ਼ਨਲ ਉੱਧਰ ਨੂੰ ਜਾਈਏ।
ਤੇ I don't know like ਪਤਾ ਨਹੀਂ ਕਿਉਂ ਉਹਨੂੰ ਲੋਕੀ ਅੰਮ੍ਰਿਤਸਰ ਨੂੰ ਕਿਉਂ ਨਹੀਂ ਪ੍ਰੈਫਰ ਕਰਦੇ।
ਇੱਕ ਧਾਰਨਾ ਬਣੀ ਹੋਈ ਹੈ ਕਾਫੀ, ਤੁਸੀਂ ਚਲੋ ਇੱਥੇ ਰਹਿੰਦੇ ਮਿਲੋਗੇ, ਕਿ ਪਤਾ ਨਹੀਂ ਕਈਆਂ ਨੂੰ ਹੈਗਾ ਕਿ ਅੰਮ੍ਰਿਤਸਰ ਪਤਾ ਨਹੀਂ ਕੀ ਹੈਗਾ, ਅੰਮ੍ਰਿਤਸਰ ਕੋਈ ਹੋਰ ਚੀਜ਼, ਅੰਮ੍ਰਿਤਸਰ ਇਹ ਕਰਦੇ, ਆਪਾਂ ਗੱਲ ਕੀਤੀ ਕਸਟਮ ਤੰਗ ਕਰਦੇ, ਸਮਾਨ ਚੋਰੀ ਕਰ ਲੈਂਦੇ, ਬੈਗ ਲੇਟ ਆ ਜਾਂਦਾ।
ਮੈਨੂੰ ਹਾਂਜੀ।
ਸੋ ਇਦਾਂ ਦੀ ਚੀਜ਼ਾਂ ਕੋਈ ਤੁਹਾਨੂੰ ਉੱਥੇ ਨਜ਼ਰ ਨਹੀਂ ਆਈਆਂ? ਏਅਰਪੋਰਟ ਤੇ ਕੋਈ ਪ੍ਰੋਬਲਮ ਹੁੰਦੀ ਕੋਈ ਨਜ਼ਰ ਨਹੀਂ ਆਈ?
ਨਹੀਂ।
ਪਰ ਜੇ ਆ ਵੀ ਜਾਵੇ ਤੇ ਸਾਡੀ ਜਿਹੜੀ ਮਾਈਂਡਸੈਟ ਹੈ, ਉਹ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਐਂਡ 'ਚ ਪੰਜਾਬੀਆਂ ਨੂੰ? ਚਲੋ ਹੁਣ ਤੇ ਤੁਹਾਡਾ ਸਹੁਰਾ ਘਰ ਵੀ ਅੰਮ੍ਰਿਤਸਰ ਹੀ ਹੈ, ਪਰ ਓਵਰਆਲ ਕੀ ਸੁਨੇਹਾ ਦੇਣਾ ਚਾਹੋਗੇ ਜੇ ਤੁਸੀਂ ਅੱਗੇ ਤੋਂ ਵੀ ਦੋ ਵਾਰੀ ਹੋ ਆਏ ਜੇ ਤੁਸੀਂ, ਵੱਖਰੀ ਗੱਲ ਪਹਿਲੀ ਵੀ ਤੁਸੀਂ ਦਿੱਲੀ ਜਾਂ ਬੰਗਲੌਰ ਥਾਣੀ ਗਏ ਜੇ, ਪਰ ਭਵਿੱਖ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹੀ ਹੈ ਕਿ ਵੱਧ ਤੋਂ ਵੱਧ ਆਪਣਾ ਅੰਮ੍ਰਿਤਸਰ ਨੂੰ ਪ੍ਰੈਫਰ ਕਰੋ, ਕਿਉਂਕਿ ਇੱਕ ਪਹਿਲੀ ਗੱਲ ਮੇਨ ਜਿਹੜੀ ਆ ਕਿ ਤੁਸੀਂ ਇੰਨਾ ਪਿੱਛੋਂ ਖੱਜਲ ਹੋ ਕੇ ਆਏ ਹੁੰਦੇ ਹੋ, ਤੇ ਦਿੱਲੀ ਅਗਰ ਤੁਸੀਂ ਉਤਰਦੇ ਉੱਥੇ ਤੁਸੀਂ ਵੇਖਦੇ ਆ ਕਿੰਨੀ ਭੀੜ, ਕਿੰਨਾ ਰਸ਼ ਹੋ ਜਾਂਦਾ, ਤੁਸੀਂ ਕਈ ਵਾਰ ਤੇ ਧੱਕੋ ਮੁੱਕੀ ਵੀ ਹੋਣ ਲੱਗ ਪੈਂਦੇ ਉੱਥੇ, ਤੇ ਰਸ਼ ਬਹੁਤ ਹੋ ਜਾਂਦਾ ਵਾ।
ਰਸ਼ ਹੋ ਜਾਂਦਾ, ਹਾਂ,
ਇੱਥੇ ਆਪਾਂ ਉਹ ਚੀਜ਼ਾਂ ਵੇਖ ਕੇ ਗਏ ਹੁੰਦੇ ਕਿ ਹਾਂ ਵੀ ਫਸਟ ਕਮ ਫਸਟ ਸਰਵ ਵਾਲੀ ਚੀਜ਼, ਉੱਥੇ ਉਹ ਕੁਛ ਨਹੀਂ ਹੈ, ਅੱਗਿਓਂ ਦੀ ਆਉਂਦੇ। ਮੈਂ ਤਿੰਨ ਸਾਲ ਬਾਅਦ ਗਿਆ ਸੀ, ਮੈਂ ਤੇ ਲਾਈਨ 'ਚ ਲੱਗਿਆ, ਪਿੱਛੋਂ ਦੂਜੇ ਲੋਕੀ ਆ ਰਹੇ ਆ। ਉਹੀ ਚੀਜ਼ ਆ ਉੱਥੇ ਅੰਮ੍ਰਿਤਸਰ ਜਦੋਂ ਜਾਈਦਾ ਵਾ, ਇੱਕ ਫਲਾਈਟ ਜਾਂ ਦੋ ਫਲਾਈਟ ਜਿੱਦਾਂ ਉਤਰਦੀ ਉੱਥੇ ਰਸ਼ ਘੱਟ ਹੁੰਦਾ, ਤੁਹਾਨੂੰ ਕੋਈ ਉਹ ਨਹੀਂ ਧੱਕਾ ਮੁੱਕੀ ਨਹੀਂ ਆ ਵੀ ਸਾਰੇ ਆਪਣਾ ਆਰਾਮ ਨਾਲ ਹੁੰਦੇ ਆ। ਤੁਸੀਂ ਜਾਓ ਉੱਥੇ, ਤੁਹਾਡੇ ਲਈ ਸਹੂਲੀਅਤ, ਤੁਹਾਨੂੰ ਸਾਰੇ ਜਿਹੜੇ ਆ EMPLOYEE ਥੋੜ੍ਹਾ ਜਿਹਾ ਤੁਹਾਡੇ ਲਈ ਰਿਲੈਕਸ ਹੋਇਆ ਮਿਲਦਾ ਤੁਹਾਨੂੰ। ਤੇ ਉੱਥੇ ਉਹੀ ਦੂਜੀ ਜਗ੍ਹਾ 'ਤੇ ਜਿਹੜਾ ਵਾ ਦਿੱਲੀ ਜਿਹੜਾ ਵਾ ਉਹ ਸਾਰੇ ਫੈਡਅਪ ਹੋਏ ਹੁੰਦੇ ਆ, ਕੋਈ ਕਿਸੇ ਨੂੰ ਪੁੱਛਣ ਦੇ ਰਸ਼ ਹੁੰਦਾ।
ਕਾਫੀ ਰਸ਼ ਹੁੰਦਾ। ਸੋ ਮੈਂ ਦੱਸ ਦਵਾਂ ਕਿ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲਿਆ ਤੇ ਸਾਡੀ ਗੱਲਬਾਤ ਹੋ ਰਹੀ ਸੀ, ਤੇ ਤਕਰੀਬਨ ਇੱਕ ਪਾਸੇ ਦੀ ਟਿਕਟ ਲੈ ਕੇ ਗਏ ਵਾਪਸੀ ਯੂਪੀ ਤੋਂ, ਫਿਰ ਦਿੱਲੀ ਥਾਣੀ ਆਏ ਨੇ, ਤੇ ਇਹਨਾਂ ਨੇ ਦੱਸਿਆ ਕਿ ਤਕਰੀਬਨ ਸੋਲਾਂ ਸੌ ਡਾਲਰ ਦੀ ਟਿਕਟ ਇਹਨਾਂ ਨੇ ਵਨ ਵੇ ਲਈ ਕੈਨੇਡੀਅਨ, ਤੇ ਇਹਨਾਂ ਨੂੰ ਦਿੱਲੀ ਦੀ ਸ਼ਾਇਦ ਤੇਰਾਂ ਸੌ ਦੀ ਮਿਲਦੀ ਸੀ, ਤਿੰਨ ਚਾਰ ਸੌ ਡਾਲਰ ਵੱਧ ਖਰਚ ਕੇ ਅੰਮ੍ਰਿਤਸਰ ਪਹੁੰਚੇ ਹਨ। ਇਹ ਜਿਹੜੀ ਮੈਂ ਗੱਲਬਾਤ ਕੀਤੀ ਹੈ, ਇਹ ਨਹੀਂ ਕਿ ਅਸੀਂ ਪਹਿਲਾਂ ਦੱਸ ਕੇ ਕਿ ਤੁਸੀਂ ਅੰਮ੍ਰਿਤਸਰ ਬਾਰੇ ਚੰਗੀ ਗੱਲ ਹੀ ਕਹਿਣੀ ਹੈ, ਇਹਨਾਂ ਦਾ ਐਕਸਪੀਰੀਅੰਸ ਚੰਗਾ ਰਿਹਾ। ਇਹ ਨਹੀਂ ਕਹਿੰਦੇ ਕਿ ਐਕਸਪੀਰੀਅੰਸ ਮਾੜੇ ਨਹੀਂ, ਮੇਰੇ ਖੁਦ ਦੇ ਐਕਸਪੀਰੀਅੰਸ ਜੇ ਮੈਂ ਗੱਲ ਕਰਾਂ ਯੂਰਪੀਅਨ ਏਅਰਪੋਰਟ ਦੇ, ਦਿੱਲੀ ਦੇ ਏਅਰਪੋਰਟ ਦੇ ਬੜੇ ਮਾੜੇ ਰਹੇ ਨੇ। ਪਰ ਮੈਂ ਇਹ ਨਹੀਂ ਕਹਿੰਦਾ ਕਿ ਕਿਉਂਕਿ ਸਾਡੇ ਕੋਲ ਤੁਹਾਡੇ ਕੋਲ ਸਿਰਫ ਦਿੱਲੀ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਹੈ।
ਹਾਂਜੀ।
ਪੰਜਾਬੀਆਂ ਦੀ ਇਹ ਪ੍ਰੋਬਲਮ ਆ ਰਹੀ ਹੈ ਕਿ ਉਹ ਜਦੋਂ ਕੋਈ ਗੱਲ ਹੁੰਦੀ ਉਹ ਕਹਿੰਦੇ ਜੀ ਅੰਮ੍ਰਿਤਸਰ ਸਾਨੂੰ ਸਵਾਲ ਜਵਾਬ ਕੀਤਾ ਗਿਆ ਤੇ ਸਾਨੂੰ ਇਹ ਕੀਤਾ ਗਿਆ ਜਾਂ ਇਹ ਪ੍ਰੋਬਲਮ ਆਈ, ਅਸੀਂ ਅੰਮ੍ਰਿਤਸਰੋਂ ਨਹੀਂ ਜਾਣਾ। ਪਰ ਜਦੋਂ ਦਿੱਲੀੋਂ ਆ ਜਾਂਦੀ ਪ੍ਰੋਬਲਮ, ਫਿਰ ਉਹ ਇਹ ਨਹੀਂ ਕਹਿੰਦੇ ਕਿ ਅਸੀਂ ਦਿੱਲੀੋਂ ਨਹੀਂ ਜਾਣਾ। ਜਿਸ ਤਰ੍ਹਾਂ ਤੁਸੀਂ ਦੱਸਿਆ, ਬੜੀ ਵਧੀਆ ਗੱਲ ਤੁਸੀਂ ਕੀਤੀ ਹੈ।
ਹਾਂ ਹਾਂਜੀ ਹਾਂਜੀ।
ਇੱਕ ਹੋਰ ਗੱਲ, ਸਮਾਨ ਦੀ ਗੱਲ ਬੜੇ ਕਰਦੇ ਜੀ, ਇੱਕ ਟੈਚੀ, ਦੋ ਟੈਚੀ, ਤੁਹਾਨੂੰ ਕਿੰਨੇ ਟੈਚੀ ਅਲਾਉਡ ਸੀ ਇੱਥੋਂ ਜਾਣ ਲੱਗਿਆ?
ਸਾਨੂੰ ਦੋ ਸੀ ਨਾ ਹੀ ਆਪਣਾ ਦੋ ਇੱਥੋਂ ਲੈ ਕੇ ਗਏ ਆ ਆਪਣਾ ਕੈਲਗਰੀ ਟੂ ਟੋਰਾਂਟੋ। ਇੱਥੇ ਵੀ ਕੋਈ ਸਵਾਲ ਜਾਵਾ ਇੱਥੇ ਚਲੋ ਅਗਰ ਜੋ ਵੀ ਹੈ ਕਾਗਜ਼ੀ ਹੈਗਾ ਉਹ ਲੈ ਕੇ ਜਾਂਦੇ ਆ। ਜ਼ਿਆਦਾਤਰ ਮੈਂ ਵੀ ਸੁਣਨ ਚ ਆਇਆ ਕਿ ਆਪ ਉੱਥੇ ਜਾ ਕੇ ਕਹਿ ਦਿੰਦੇ ਆ ਕਿ ਹਾਂ ਵੀ ਉਹ ਫਲਾਈਟ ਵਾਲੇ ਕਹਿਣ ਲੱਗ ਪੈਂਦੇ ਆ ਕਿ ਹਾਂ ਵੀ ਨਹੀਂ, ਇੱਕੋ ਹੀ ਤੁਹਾਨੂੰ ਇੱਕੋ ਟੈਚੀ ਅਲਾਊਡ ਹੋਊਗਾ, ਇੱਕੋ ਹੀ ਪਿੱਛੋਂ ਤੁਹਾਡੇ ਤੁਹਾਨੂੰ ਦੁਬਾਰਾ ਪੇ ਕਰਨਾ ਪਊ। ਇਹੋ ਜਿਹਾ ਕੁਛ ਨਹੀਂ ਹੈ। ਸਾਨੂੰ ਨਾ ਹੀ ਦੁਬ- ਪਹਿਲਾਂ ਕਦੀ ਪਹਿਲਾਂ ਪੁੱਛਿਆ ਸੀ ਪਹਿਲੀ ਵਾਰ ਜਦੋਂ ਗਏ ਸੀ, ਨਾ ਹੀ ਦੁਬਾਰਾ ਹੁਣ ਕਦੀ ਪੁੱਛਿਆ।
ਕਈ ਵਾਰੀ ਹੁੰਦਾ ਜੇ, ਬਿਲਕੁਲ ਠੀਕ ਤੁਹਾਡੀ ਗੱਲ, ਇੱਕ ਟੈਚੀ ਕਰਦੇ ਨਹੀਂ।
ਹਾਂਜੀ
ਕਈ ਵਾਰੀ ਅਮਰੀਕਾ 'ਚ ਇਸ ਤਰ੍ਹਾਂ ਹੈ ਕਿ ਜੇਕਰ ਤੁਸੀਂ ਕਤਰ ਏਅਰਵੇਜ਼ ਤੇ ਸ਼ਿਕਾਗੋ, ਜਿੱਥੇ ਫਲਾਈਟ ਆਂਦੀ ਹੈ, ਸ਼ਿਕਾਗੋ ਨਿਊਯਾਰਕ, ਸਿਰਫ ਉੱਥੋਂ ਫਲਾਈਟ ਲੈਂਦੇ ਜੇ ਤੇ ਕਤਰ ਦੀ ਪਾਲਿਸੀ ਅਪਲਾਈ ਹੁੰਦੀ ਹੈ।
ਹਾਂਜੀ ਹਾਂਜੀ। ਹੂੰ,
ਪਰ ਜੇ ਸਾਡੇ ਕੋਲ ਅਸੀਂ ਅਮਰੀਕਨ ਏਅਰਲਾਈਨ, ਉਹਨਾਂ ਨਾਲ ਕੋਡ ਸ਼ੇਅਰ ਹੈ, ਜੇ ਮੈਂ ਆਪਣੇ ਸ਼ਹਿਰ ਤੋਂ ਸ਼ਿਕਾਗੋ ਜਾਊਂਗਾ, ਫਿਰ ਉਹ ਅਮਰੀਕਨ ਏਅਰਲਾਈਨ ਦੀ ਪਾਲਿਸੀ ਅਪਲਾਈ ਹੁੰਦੀ, ਜਿਸ 'ਚੋਂ ਇੱਕੋ ਟੈਚੀ ਅਲਾਉ ਕਰਦੇ ਨੇ।
ਹਾਂਜੀ ਹੂੰ, ਓਕੇ।
ਸੋ ਇਸ ਤਰ੍ਹਾਂ ਦੀ ਕਨਫਿਊਜ਼ਨ ਕਈ ਵਾਰੀ ਹੁੰਦੀ ਰਹਿੰਦੀ ਹੈ, ਪਰ ਮੇਰੇ ਹਿਸਾਬ ਨਾਲ ਕੀ ਜੇ ਭਾਵੇਂ ਅੰਮ੍ਰਿਤਸਰ ਜਾਣਾ ਹੋਵੇ, ਭਾਵੇਂ ਇੱਕੋ ਹੀ ਅਲਾਉ ਕਰਨ, ਕੋਈ ਗੱਲ ਨਹੀਂ ਹੈਗੀ।
ਹੂੰ ਹਾਂਜੀ।
ਤੇ ਤੁਸੀਂ ਜਾਣਾ ਤੇ ਅੰਮ੍ਰਿਤਸਰ ਸੀਗਾ ਤੇ ਬਹੁਤ ਵਧੀਆ। ਇਹ ਵੀ ਜਿਹੜਾ ਤੁਸੀਂ ਦੱਸੀ ਇਹ ਗੱਲ, ਇਹ ਬੜੀ ਵਧੀਆ ਬੈਨੀਫਿਟ ਵਾਲੀ ਹੈ ਕਿ ਦੋ ਟੈਚੀ ਇੱਥੋਂ ਤੁਸੀਂ ਲੈ ਕੇ ਜਾ ਸਕਦੇ ਜੇ। ਕੈਲਗਰੀ ਵਾਲੇ ਜ਼ਰੂਰ ਇਹਨਾਂ ਫਲਾਈਟਸ ਨੂੰ ਯੂਜ਼ ਜ਼ਰੂਰ ਕਰਨ। ਤੁਸੀਂ ਇਹਨਾਂ ਨੇ ਜਿਹੜਾ ਰੂਟ ਯੂਜ਼ ਕੀਤਾ, ਉਹ ਸੀਗਾ ਕੈਲਗਰੀ ਟੂ ਟੋਰਾਂਟੋ, ਟੋਰਾਂਟੋ ਤੋਂ ਦੋਹਾ, ਜਿਹੜੀ ਕਤਰ ਏਅਰਵੇਜ਼ ਦੀ ਫਲਾਈਟ। ਹੁਣ ਜੀ ਉਹ ਫਲਾਈਟ ਸੱਤ ਦਿਨ ਹੋਣ ਜਾ ਰਹੀ ਹੈ।
ਹਾਂਜੀ।
ਰੋਜ਼ਾਨਾ ਇਸ ਵੇਲੇ ਟੋਰਾਂਟੋ ਤੋਂ ਚਾਰ ਦਿਨ ਚੱਲਦੀ ਸੀ, ਅਕਤੂਬਰ ਤੋਂ ਸੱਤ ਦਿਨ ਹੋਣ ਜਾ ਰਹੀ ਹੈ।
ਹੂੰ
ਟੋਰਾਂਟੋ ਤੋਂ ਦੋਹਾ ਗਏ ਨੇ ਤੇ ਦੋਹਾ ਤੋਂ ਸਿੱਧਾ ਇਹ ਅੰਮ੍ਰਿਤਸਰ ਪਹੁੰਚੇ ਨੇ। ਉਮੀਦ ਕਰਦੇ ਹਾਂ ਕਿ ਇਹਨਾਂ ਕੋਲ ਹੋਰ ਆਲਟਰਨੇਟਿਵਸ ਵੀ ਹੋਣਗੇ, ਭਾਵੇਂ ਦਿੱਲੀ ਥਾਣੀ ਵੀ ਹੋਣ, ਪਰ ਇਹਨਾਂ ਦੀ ਪ੍ਰੈਫਰੈਂਸ ਸੀਗੀ ਕਿ ਇਹ ਸਿਰਫ ਦਿੱਲੀ ਥਾਣੀ ਹੀ, ਦਿੱਲੀ ਦੀ ਬਜਾਏ ਸਿੱਧਾ ਅੰਮ੍ਰਿਤਸਰ ਪਹੁੰਚਣ। ਜਦੋਂ ਪਹੁੰਚੇ ਨੇ, ਇੱਕ ਵੀਡੀਓ ਅਸੀਂ ਸ਼ੇਅਰ ਕੀਤੀ ਸੀ, ਮੈਂ ਜ਼ਰੂਰ ਦਿਖਾਵਾਂਗਾ। ਉਹਦੇ ਵਿੱਚ ਧੁੰਦ ਵਿੱਚ ਇਹਨਾਂ ਦੀ ਗੱਡੀ ਦੇ ਅੱਗੇ ਕੋਈ ਗੱਡੀ ਨਜ਼ਰ ਨਹੀਂ ਸੀ ਆ ਰਹੀ। ਇਹਨਾਂ ਦੇ ਰਿਲੇਟਿਵ ਚਲਾ ਰਹੇ ਸੀ ਤੇ ਉਹ ਕਹਿ ਰਹੇ ਸੀ, ਅਸੀਂ ਹੈਰਾਨ ਆ ਕਿ ਜਹਾਜ਼ ਕਿਵੇਂ ਲੈਂਡ ਕਰ ਗਿਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੂੰ ਸ਼ੁਭਕਾਮਨਾਵਾਂ।
ਹਾਂਜੀ, thank
ਕੈਲਗਰੀ ਪੂਰਾ ਬੜਾ ਵਧੀਆ ਲੱਗਾ, ਪੰਜਾਬ ਬਣਿਆ ਪਿਆ, ਪੰਜਾਬ ਸੈਂਟਰ, ਤੇ ਉਮੀਦ ਕਰਾਂਗੇ ਫਿਰ ਆਵਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ ਜ਼ਰੂਰ, ਹਾਂਜੀ ਹਾਂਜੀ, thanks.